ਸੋ ਚੋਣ ਪ੍ਰਚਾਰ ਦਾ ਅੱਜ ਆਖਰੀ ਦਿਨ ਹੈ, ਆਖਰੀ ਦੌਰ ਹੈ ਤੇ ਹਰ ਪਾਰਟੀ ਦੇ ਵੱਲੋਂ ਜਿਹੜਾ ਕਿ ਜੋਰਾਂ ਸ਼ੋਰਾਂ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ। ਸੋ ਪੰਜਾਬ ਦੇ ਵਿੱਚ ਵੀ C M Arvind Kejriwal ਤੇ C M Bhagwant Mann ਦੇ ਵੱਲੋਂ ਇਕੱਠਿਆ ਰੋਡ ਸ਼ੋਅ ਕੀਤਾ ਜਾ ਰਿਹਾ। ਸੰਗਰੂਰ ਦੇ ਵਿੱਚ ਰੋਡ ਸ਼ੋਅ ਕੀਤਾ ਜਾ ਰਿਹਾ ਤੇ ਲੋਕਾਂ ਨੂੰ ਸੰਬੋਧਨ ਕੀਤਾ ਜਾ ਰਿਹਾ, ਲੋਕਾਂ ਤੋਂ ਸਮਰਥਨ ਮੰਗਿਆ ਜਾ ਰਿਹਾ ਹੈ।
ਬਦਲ ਦੇਣ। ਵੀਰੋ, ਸੰਵਿਧਾਨ ਨੂੰ ਬਚਾਉਣ ਦੀ ਲੜਾਈ ਹੈ, ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ। ਤਾਂ ਕਰਕੇ ਤੁਹਾਡੇ ਕੋਲੇ ਆਇਆ, ਤਾਂ ਕਰਕੇ ਫਿਰਦੇ ਆਂ ਧੁੱਪਾਂ 'ਚ। ਕਿਤੇ ਇਹ ਨਾ ਕਹਿ ਦਿਓ ਭਗਵੰਤ ਮਾਨ ਤੇ ਕੇਜਰੀਵਾਲ ਸੰਗਰੂਰ ਤਾਂ ਆ ਗਏ, ਜੇ ਸੁਨਾਮ ਆ ਜਾਂਦੇ ਉੱਥੋਂ ਵੀ ਵੋਟਾਂ ਪਾਉਂਦੇ, ਜੇ ਬਹਾਦਰਗੜ੍ਹ ਆ ਜਾਂਦੇ ਉੱਥੋਂ ਵੋਟਾਂ ਪਾਉਂਦੇ, ਜੇ ਧਨੌਲੇ ਆ ਜਾਂਦੇ ਵੋਟਾਂ ਪਾਉਂਦੇ। ਵੀਰੋ, ਅਸੀਂ ਕੋਈ ਆਪਣੇ ਬੱਚਿਆਂ ਵਾਸਤੇ ਵੋਟਾਂ ਨਹੀਂ ਮੰਗ ਰਹੇ, ਅਸੀਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗ ਰਹੇ ਹਾਂ, ਤੁਹਾਡੇ ਬੱਚਿਆਂ ਵਾਸਤੇ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ, ਮੋਟਰਾਂ ਵਾਲੀ ਬਿਜਲੀ ਦਿਨੇ ਵੀ ਆਉਂਦੀ ਐ, ਨਹਿਰਾਂ ਕੱਸੀਆਂ 'ਚ ਪਾਣੀ ਆ ਗਿਆ। ਤੇ ਵੀਰੋ, ਮੋਦੀ ਦਸ ਸਾਲਾਂ ਬਾਅਦ ਮੰਗਲ ਸੂਤਰ, ਦਸ ਸਾਲਾਂ ਬਾਅਦ ਸ਼ਮਸ਼ਾਨ ਘਾਟ। ਜੇ ਇੰਡੀਆ ਗਠਬੰਧਨ ਦੀ ਸਰਕਾਰ ਆ ਗਈ, ਤੁਹਾਡੇ ਕੋਲ ਤਿੰਨ ਬੱਕਰੀਆਂ ਨੇ, ਦੋ ਬੱਕਰੀਆਂ ਲੈ ਜਾਣਗੇ, ਦੋ ਮੱਝਾਂ ਨੇ, ਇੱਕ ਮੱਝ ਲੈ ਜਾਣਗੇ, ਜੇ ਮੱਝ ਨਾ ਖੁੱਲੀ ਉਹਦਾ ਸੰਗਲ ਲੈ ਜਾਣਗੇ। ਆਹ ਗੱਲਾਂ ਨੇ ਯਾਰ ਪ੍ਰਧਾਨ ਮੰਤਰੀ ਦੇ ਕਰਨ ਦੀਆਂ। ਇਹ Arvind Kejriwal ਦੇਸ਼ ਦਾ ਇੱਕੋ ਇੱਕ ਨੇਤਾ ਹੈ, ਵੀਹ ਦਿਨ ਦੀ ਮੋਹਲਤ ਮਿਲੀ ਹੈ ਕੋਰਟ ਤੋਂ, ਇੱਕ ਘੰਟਾ ਵੀ ਘਰੇ ਨਹੀਂ ਰਿਹਾ, ਸਿੱਧਾ ਹੀ ਆਉਣ ਸਾਰ ਕਹਿੰਦਾ ਚਲੋ ਦੇਸ਼ ਬਚਾਉਣ ਵਾਸਤੇ ਚੱਲੀਏ। ਸੋ ਵੀਰੋ, Arvind Kejriwal ਆਪਣੇ ਵਾਸਤੇ ਵੋਟਾਂ ਨਹੀਂ ਮੰਗਣ ਆਇਆ, Arvind Kejriwal ਤੁਹਾਡੇ ਬੱਚਿਆਂ ਵਾਸਤੇ ਵੋਟਾਂ। ਜੇ ਦਿੱਲੀ 'ਚ ਇਹਨਾਂ ਨੇ ਸਕੂਲਾਂ ਦਾ ਕੰਮ ਸ਼ੁਰੂ ਕੀਤਾ ਤਾਂ ਆਪਾਂ ਨੂੰ ਪਤਾ ਲੱਗਿਆ, ਆਪਾਂ ਨੇ ਸਕੂਲ ਬਣਾ ਲਏ। ਜੇ ਦਿੱਲੀ 'ਚ ਇਹਨਾਂ ਨੇ ਮੁਹੱਲਾ ਕਲੀਨਿਕ ਸ਼ੁਰੂ ਕੀਤੇ, ਆਪਾਂ ਆਮ ਆਦਮੀ ਕਲੀਨਿਕ ਇੱਥੇ ਸ਼ੁਰੂ ਕਰ ਲਏ। ਜੇ ਦਿੱਲੀ 'ਚ ਬਿਜਲੀ ਫ੍ਰੀ ਕੀਤੀ, ਆਪਾਂ ਕਰਤੀ। ਇਹਨਾਂ ਨੂੰ ਬਿਜਲੀ ਫ੍ਰੀ ਕਰਨੀ ਆਉਂਦੀ ਹੈ। ਬੀਜੇਪੀ ਨੂੰ ਇੱਕੋ ਹੀ ਡਰ ਹੈ ਕਿ ਦੋ ਹੀ ਸਟੇਟਾਂ ਨੇ, ਦਿੱਲੀ ਤੇ ਪੰਜਾਬ, ਜਿੱਥੇ ਬਿਜਲੀ ਫ੍ਰੀ ਹੈ, ਚੌਵੀ ਘੰਟੇ ਹੈ, ਰਾਸ਼ਨ ਡੋਰ ਟੂ ਡੋਰ ਮਿਲਦਾ ਹੈ, ਸਰਕਾਰ ਤੁਹਾਡੇ ਘਰੇ ਆਉਂਦੀ ਹੈ, ਤੁਹਾਨੂੰ ਸਰਕਾਰ ਦੇ ਦੁਆਰ ਨਹੀਂ ਜਾਣਾ ਪੈਂਦਾ। ਇਸੇ ਕਰਕੇ ਗ੍ਰਿਫਤਾਰ ਕਰਕੇ ਕਹਿੰਦੇ ਪਾਰਟੀ ਖਤਮ ਕਰ ਦਿਓ। ਪਾਰਟੀ Arvind Kejriwal ਇੱਕ ਵਿਅਕਤੀ ਨਹੀਂ, Arvind Kejriwal ਇੱਕ ਸੋਚ ਹੈ। ਉਹ ਵਿਅਕਤੀ ਨੂੰ ਤਾਂ ਫੜ ਲਓਗੇ, ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਦੱਸ ਦੇ ਮੋਦੀ। ਉਹਨਾਂ ਦੇ ਆਪਦੇ ਲਾਲੇ ਪੜੇ ਹੈ। ਕਿੱਕਲੀ, ਉਹ ਕਿਉਂ ਸੁਣਦੇ ਹੋ ਕਿੱਕਲੀ? ਉਹਨਾਂ ਦੀ ਜਾਨ ਪਈ ਆ ਨਿਕਲੀ।
ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਾਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ ਸੂਇਆਂ 'ਚ ਪਾਣੀ ਹੈ, ਉਹ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਹੈ। ਲੋਕ ਲੋਕ ਕਹਿੰਦੇ ਰੱਜੇ ਪੁੱਜੇ, ਪਰ ਅਸੀਂ ਬੜੇ ਭੁੱਖੜ ਵੇ। ਤਿੰਨ ਚਾਰ ਦਿਨ ਪਹਿਲਾਂ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ। ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਸਾਡੀ ਜੜ ਹੁਣ ਮਾਨ ਸਤੌਜ ਵਾਲੇ ਨੇ ਪੁੱਟੀ ਐ। ਲਓ ਫਿਰ ਸੰਗਰੂਰ ਵਾਲਿਓ, ਚਾਰ ਤਰੀਕ ਨੂੰ ਅਕਾਲੀ ਦਲ ਦੀ ਪੰਜਾਬ ਦੀ ਰਾਜਨੀਤੀ ਚੋਂ ਸਦਾ ਲਈ ਸਦਾ ਲਈ ਬੋਲੇ ਸੋ ਨਿਹਾਲ। ਜੀ Arvind Kejriwal ਸਾਹਿਬ।
भारत माता की इनकलाब, बोले सो निहाल। सबसे पहले मैं शुक्रिया अदा करना चाहता हूं, इतनी पचास डिग्री सेंटीग्रेड में, इतनी धूप में आप लोग इतनी भारी संख्या में इकट्ठे हुए, इसके लिए बहुत बहुत शुक्रिया। दोस्तों, एक जून को चुनाव है, कौन कौन जाएगा वोट डालने के लिए? किसको वोट डालोगे? झाड़ू को। किसको वोट डालोगे? कितना नंबर है? चार नंबर पे है झाड़ू, चार नंबर पे याद करके, और आना एक नंबर है। Meet Hayer चार नंबर झाड़ू, आना एक नंबर पे है। तो हम लोग आज आपके बीच में इसीलिए आए हैं, आपने हमें दो साल पहले बहुत प्यार दिया था, विश्वास दिया था, एक सौ उन्नीस, एक सौ सत्रह में से बानवे सीट दी थी। अब फिर से एक बारी मान साहब के हाथ मजबूत कर दो, तेरह की तेरह सीट अगर आ गई तो एक तरह से ये तेरह एमपी मान साहब के तेरह हाथ बनेंगे जो केंद्र सरकार से पंजाब का हक लेके आएंगे।
अभी प- मोदी सरकार गुंडागर्दी करती है, मोदी सरकार पंजाब के हक नहीं देती, ये अकेले लड़ते रहते हैं, मोदी सरकार से अकेले लड़ते रहते हैं। तेरह एमपी होंगे तो हम उनसे लड़के आपका हक लेके आएंगे। आज हम आपके बीच में आए हैं। संगरूर इनकी अपनी सीट है, यहां से सबसे बड़े, पूरे देश में सबसे बड़े मार्जिन से जिताना है आपको इनकी सीट से। बिजली किस किस की फ्री हो गई? किस किस के बिजली के बिल जीरो आते हैं? सबके आते हैं। आम आदमी क्लिनिक बन गए। कौन कौन देख, कैसे लगे? अच्छे लगे? दवाइयां फ्री मिलती हैं, डॉक्टर सही इलाज करता है। अब स्कूल भी अच्छे होने लग गए, नौकरियां दिला दी, नौकरी में पैसे तो नहीं देने पड़े किसी को। पहली बार हो रहा है, पचहत्तर साल में पहली बार हो रहा है कि सरकारी नौकरियां फ्री में मिल रही हैं, गरीबों के बच्चों को मिल रही हैं, बिना सिफारिश मिल रही हैं, बिना रिश्वत मिल रही है। तो दो साल में बहुत अच्छे काम किए, अभी बहुत सारे काम करने बाकी हैं। आपका आशीर्वाद चाहिए, आपका आशीर्वाद लेने के लिए आए हैं। गर्मी बहुत है, वोट डालने जरूर जाना। और आपके पिंड में, आपके मोहल्ले में, आपके गली में जितने झाड़ू के वोट हैं, हर वोट पड़ना चाहिए झाड़ू का। पक्की बात? ਬੋਲੇ ਸੋ ਨਿਹਾਲ।
ਧੰਨਵਾਦ ਜੀ ਸਾਰੇ ਸਾਡੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਪੰਜਾਹ ਡਿਗਰੀ 'ਚ ਪਹੁੰਚ ਕੇ ਵੀ ਸਾਡੇ ਮਾਨਯੋਗ ਦਿੱਲੀ ਦੇ ਮੁੱਖ ਮੰਤਰੀ Arvind Kejriwal ਜੀ ਦਾ ਤੇ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਹੌਸਲਾ ਵਧਾਇਆ ਤੇ ਦੱਸਿਆ ਕਿ ਸੰਗਰੂਰ ਵਾਲੇ ਇਸ ਵਾਰ ਦੁਬਾਰਾ ਫੇਰ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਜੀ ਦੇ ਕੇਜਰੀਵਾਲ ਸਾਹਿਬ ਦੇ ਨਾਲ ਨੇ। ਤੇ ਮਾਨ ਸਾਹਿਬ, ਆ ਮੁੰਡੇ ਪਹਿਲਾਂ ਵੀ ਕਹਿ ਰਹੇ ਆ ਵੀ ਭਾਈ ਤੁਹਾਡੇ ਵਾਲਾ ਰਿਕਾਰਡ ਵੀ ਅਸੀਂ ਇੰਪਰੂਵ ਕਰਨਾ। ਇਹ ਦੋ ਹਜ਼ਾਰ ਚੌਦਾਂ ਵਾਲਾ ਪਿਛਲੇ ਸੀਐਮ ਸਾਹਿਬ ਇੱਕ ਮਹੀਨੇ ਤੋਂ ਜਦੋਂ ਤੋਂ ਪੰਤਾਲੀ ਡਿਗਰੀ ਤੋਂ ਟੈਂਪਰੇਚਰ ਉੱਪਰ ਹੋਇਆ ਹੋਇਆ, ਮੈਂ ਜਿਹੜੇ ਪਿੰਡ ਵੀ ਜਾਣਾ, ਹਰੇਕ ਪਿੰਡ ਟਰੈਕਟਰਾਂ ਨਾਲ, ਕੰਬਾਈਨਾਂ ਦੇ ਨਾਲ, ਮੋਟਰਸਾਈਕਲਾਂ ਨਾਲ ਇਹਨਾਂ ਨੌਜਵਾਨਾਂ ਨੇ ਮੇਰਾ ਸਵਾਗਤ ਕੀਤਾ। ਤੇ ਭਰਾ ਮੇਰਿਓ, ਮੈਂ ਤੁਹਾਡਾ ਜਿਹੜਾ ਦੇਣ ਹੈ ਇਹ ਦੇ ਨਹੀਂ ਸਕਦਾ, ਪਰ ਮੇਰਾ ਤੁਹਾਡੇ ਨਾਲ ਵਾਅਦਾ ਹੈ, ਮੀਤ ਕੱਲੀ ਵੋਟਾਂ 'ਚ ਮਿਹਨਤ ਨਹੀਂ ਕਰਦਾ, ਚਾਰ ਜੂਨ ਤੋਂ ਬਾਅਦ ਵੀ ਤੁਹਾਡਾ ਭਰਾ ਦਿਨ ਰਾਤ ਇੱਕ ਕਰ ਦੂਗਾ ਤੁਹਾਡਾ ਮੁੱਲ ਮੋੜਨ ਦੇ ਲਈ।
ਸੰਗਰੂਰ ਦੀ ਤਰੱਕੀ ਦੇ ਲਈ, ਸਾਡੇ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਤਰੱਕੀ ਦੇ ਲਈ, ਪੰਜਾਬ ਦੀ ਤਰੱਕੀ ਦੇ ਲਈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਵਾਅਦਾ ਕਰਦਾ, ਮੈਂ ਸੰਗਰੂਰ ਦੀ ਇਲਾਕੇ ਦੀ ਤਰੱਕੀ ਦੇ ਲਈ, ਜਿਵੇਂ ਭਗਵੰਤ ਮਾਨ ਜੀ ਕਹਿੰਦੇ ਆ ਵੀ ਭਾਈ ਮੋਦੀ ਦੀ ਸਰਕਾਰ ਜਾਣੀ ਹੈ ਤੇ ਇੰਡੀਆ ਅਲਾਇੰਸ ਦੀ ਸਰਕਾਰ ਆਉਣੀ ਹੈ, ਇੱਕ ਵਾਰੀ ਉੱਥੇ ਸਰਕਾਰ ਬਣ ਜੇ, ਇਹ ਤੁਹਾਡੇ ਨਾਲ ਵਾਅਦਾ ਹੈ। ਜਿਵੇਂ ਪੰਜਾਬ 'ਚ ਮੁੱਖ ਮੰਤਰੀ ਸਾਹਿਬ ਨੇ ਸਤੱਤਰ ਸਾਲ ਦਾ ਰਿਕਾਰਡ ਤੋੜਿਆ, ਇੰਨੇ ਕੰਮ ਕਿਸੇ ਸਰਕਾਰ ਨੇ ਪਹਿਲੇ ਦੋ ਸਾਲਾਂ 'ਚ ਨਹੀਂ ਕਰਵਾਏ। ਮੇਰਾ ਵੀ ਇਹ ਵਾਅਦਾ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਨਾਲ ਲੱਗ ਕੇ ਜੋ ਸੰਗਰੂਰ 'ਚ ਪਚੱਤਰ ਸਾਲ 'ਚ ਨਹੀਂ ਹੋਇਆ, ਇਹ ਤੁਹਾਡਾ ਸੰਗਰੂਰ ਦਾ ਮੁੰਡਾ ਪੰਜ ਸਾਲਾਂ 'ਚ ਕਰਕੇ ਦਿਖਾਊਗਾ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲ ਮੈਂ ਇੱਕ ਗੱਲ ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਗੱਲ ਮੈਂ ਮੈਂ ਕਹਿਣੀ ਚਾਹਨਾ। ਆ ਮੁੰਡੇ ਕਹਿੰਦੇ ਨੇ ਭਗਵੰਤ ਮਾਨ ਜੀ ਦੋ ਹਜ਼ਾਰ ਚੌਦਾਂ ਆਪਾਂ ਦੋ ਲੱਖ ਚੌਦਾਂ ਹਜ਼ਾਰ ਤੇ ਜਿੱਤੇ ਸੀ, ਕਿ ਅਸੀਂ ਰਿਕਾਰਡ ਤੋੜਾਂਗੇ। ਜਿਹੜਾ ਆਪਣਾ ਰਿਕਾਰਡ ਹੁੰਦਾ ਉਹਨੂੰ ਤੋੜਾਂਗੇ ਨਹੀਂ ਕਹਿੰਦੇ ਹੁੰਦੇ, ਉਹਨੂੰ ਰਿਕਾਰਡ ਨੂੰ ਸੁਧਾਰਾਂਗੇ ਕਹਿੰਦੇ ਹੁੰਦੇ ਆ। ਮੈਨੂੰ ਬਹੁਤ ਖੁਸ਼ੀ ਹੋਊਗੀ ਜੇ ਦੋ ਚੌਦਾਂ ਨੂੰ ਕ੍ਰਾਸ ਕਰਕੇ ਆਪਾਂ ਸਿੱਧਾ ਢਾਈ ਤੇ ਹੀ ਮਾਰੀਏ ਤਾਂ ਬੜੇ ਨਜ਼ਾਰੇ ਨਾਲ ਕੰਮ ਕਰਨੇ। ਫਿਰ ਉਸ ਤੋਂ ਬਾਅਦ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ, ਉਹ ਜ਼ਿੰਮੇਵਾਰੀ ਸਾਡੀ ਹੈ। ਇੱਕ ਜੂਨ ਨੂੰ ਤੁਸੀਂ ਆਪਣਾ ਫਰਜ਼ ਨਿਭਾ ਦਿਓ, ਚਾਰ ਜੂਨ ਤੋਂ ਬਾਅਦ ਸਾਡੀ ਵਾਰੀ ਹੈ ਫਰਜ਼ ਨਿਭਾਉਣ। ਬੋਲੇ ਸੋ ਨਿਹਾਲ।
Arvind Kejriwal और पंजाब के हरमन प्यारे मुख्यमंत्री सरदार भगवंत मान आपके बीच पहुंच चुके हैं।
ਸੋ ਆਪ ਦੇ ਵੱਲੋਂ ਜੋਰਾਂ ਦੇ ਨਾਲ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਜਿਹੜਾ ਕਿ ਕੀਤਾ ਜਾ ਰਿਹਾ, ਅੱਜ ਆਖਰੀ ਦਿਨ ਹੈ। ਸੋ ਅੱਜ ਛੇ ਵਜੇ ਤੋਂ ਬਾਅਦ ਜਿਹੜਾ ਕਿ ਚੋਣ ਪ੍ਰਚਾਰ ਬੰਦ ਹੋ ਜਾਵੇਗਾ। ਸੋ ਸੰਗਰੂਰ ਦੇ ਵਿੱਚ ਰੋਡ ਸ਼ੋਅ ਕਰ ਰਹੇ ਨੇ CM Mann ਅਤੇ ਸੀਐਮ ਕੇਜਰੀਵਾਲ।
और पंजाब के हरमन
ਸੋ ਲੋਕਾਂ ਨੂੰ ਸੰਬੋਧਨ ਕਰ ਰਹੇ ਨੇ, ਸਮਰਥਨ ਜੁਟਾ ਰਹੇ ਜੁਟਾ ਰਹੇ ਨੇ। ਮੀਤ ਹੇਅਰ ਅਤੇ ਡਾਕਟਰ ਬਲਬੀਰ ਸਿੰਘ ਦੇ ਲਈ ਲੋਕਾਂ ਤੋਂ ਵੋਟਾਂ ਦੀ ਅਪੀਲ ਕਰ ਰਹੇ ਨੇ। ਸੰਗਰੂਰ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਸੋ ਵੱਡੀ ਗਿਣਤੀ ਦੇ ਵਿੱਚ ਸਮਰਥਕ ਵੀ ਨਜ਼ਰ ਆ ਰਹੇ ਨੇ। ਸੋ ਆਮ ਆਦਮੀ ਦੇ ਪਾਰਟੀ ਦੇ ਵਰਕਰਾਂ ਦੇ ਵਿੱਚ ਵੀ ਭਾਰੀ ਉਤਸ਼ਾਹ ਜਿਹੜਾ ਕਿ ਦੇਖਿਆ ਜਾ ਸਕਦਾ ਹੈ। ਸੰਗਰੂਰ ਦੇ ਵਿੱਚ ਰੋਡ ਸ਼ੋਅ ਕਰ ਰਹੇ ਨੇ CM Mann ਅਤੇ ਸੀਐਮ ਕੇਜਰੀਵਾਲ।
केजरीवाल और पंजाब के हरमन प्यारे मुख्यमंत्री सरदार भगवंत मान आप।